ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਦੱਸਦੇ ਹਾਂ। ਨਾਲੇ ਦਾਸ ਬਣਾ ਰਿਹਾ ਏ, ਸੰਡੇ ਦਾ ਦਿਹਾੜਾ ਏ ਤੇ ਮੈਂ 3 ਟਿੱਕੀਆਂ ਅੱਧਾ ਅੱਧਾ ਕਿਲੋ ਦੀਆਂ ਪਾਈਆਂ ਨੇ, ਮਤਲਬ 1.5 ਕਿਲੋ ਮੱਖਣ ਏ। ਤੇ ਮੱਖਣ ਨੂੰ ਗਰਮ ਕੀਤਾ ਹੈ ਤੇ ਨਾਲ ਆਪਾਂ ਪਾਣੀ ਗਰਮ ਧਰਿਆ ਹੋਇਆ ਏ, 6 ਕਿਲੋ ਪਾਣੀ ਰੱਖਿਆ ਹੋਇਆ ਹੈ, 4 ਗੁਣਾ ਵੱਧ ਪਾਣੀ ਰੱਖਿਆ ਹੈ, ਠੀਕ ਹੈ। ਇਹਦੇ ਵਿੱਚ ਆਪਾਂ 1.5 ਕਿਲੋ ਹੀ ਖੰਡ ਪਾਈ ਹੋਈ ਹੈ ਤੇ ਨਾਲ ਦੀ ਨਾਲ ਆਪਣਾ ਪਾਣੀ ਗਰਮ ਹੋਏ ਨਾ, ਹੁਣ ਆਪਣਾ ਮੱਖਣ ਹੋ ਗਿਆ ਗਰਮ ਤੇ ਨਾਲ ਆਪਾਂ ਸੂਜੀ ਅਤੇ ਆਟਾ ਇਹ ਮਿਕਸ ਕੀਤਾ ਹੋਇਆ ਹੈ। ਕਈ ਲੋਕ ਜਿਹੜਾ ਇਕੱਲਾ ਆਟੇ ਦਾ ਪ੍ਰਸ਼ਾਦ ਬਣਾਉਂਦੇ ਆ, ਉਹ ਵੀ ਬਹੁਤ ਵਧੀਆ ਬਣਦਾ ਹੈ, ਪਰ ਅਸੀਂ ਇੱਥੇ ਬੈੱਡਫੋਰਡ ਦੇ ਵਿੱਚ ਹੈਗੇ ਹਾਂ, ਇੱਥੇ ਨਾਲ ਸੂਜੀ ਮਿਕਸ ਕੀਤੀ ਹੋਈ ਹੈ ਯੂਕੇ ਦੇ ਵਿੱਚ ਤੇ ਅਸੀਂ ਨਾਲ ਸੂਜੀ ਮਿਕਸ ਕਰਕੇ ਬਣਾਉਣੇ ਆ। ਹੁਣ ਇਹਨੂੰ ਗਰਮ ਗਰਮ ਜਿਹੜਾ ਆਪਣਾ ਬਟਰ ਹੈ ਉਹਦੇ ਵਿੱਚ ਪਾ ਦਿੱਤਾ ਹੈ। ਫਿਰ ਆਪਾਂ ਹਿਲਾਈ ਜਾਣਾ, ਇਹ ਥੱਲੇ ਨਾ ਲੱਗੇ, ਅੱਗ ਮੱਠੀ ਰੱਖਣੀ ਹੈ, ਘੱਟ ਰੱਖਣੀ ਹੈ ਕਿ ਇੱਕਦਮ ਸੜੇ ਨਾ, ਆਪਾਂ ਨੂੰ ਕਾਹਲੀ ਨਾ ਕਿਸੇ ਚੀਜ਼ ਦੀ ਕਰਨੀ ਪਵੇ। ਧਿਆਨ ਦੇ ਨਾਲ ਪ੍ਰਸ਼ਾਦ ਬਣਾਉਣਾ, ਕਿਉਂਕਿ ਸਾਰੀ ਸੰਗਤ ਦੇ ਵਿੱਚ ਆਪਾਂ ਵਰਤਾਉਣਾ ਹੁੰਦਾ ਹੈ। ਥੋੜ੍ਹਾ ਥੋੜ੍ਹਾ ਪ੍ਰਸ਼ਾਦ ਵਧੀਆ ਬਣੇ ਅਤੇ ਗੁੱਡ ਬਣੇ ਤਾਂ ਬਹੁਤ ਚੰਗਾ ਲੱਗਦਾ ਹੈ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਹੋਰ ਪਾਉਣਾ ਹੈ, ਕਿਉਂਕਿ ਆਟਾ ਘੱਟ ਸੀ। ਆਟਾ ਪਾ ਕੇ ਬਿਲਕੁਲ ਨੋਰਮਲ ਕਰ ਲੈਣਾ, ਨਾ ਘਿਓ ਜ਼ਿਆਦਾ ਹੋਵੇ ਅਤੇ ਨਾ ਹੀ ਸੁੱਕਾ ਜ਼ਿਆਦਾ ਹੋਵੇ, ਨੋਰਮਲ ਰੱਖਣਾ, ਜਿਹੜਾ ਨੋਰਮਲ ਹਿਲਦਾ ਰਹੇ। ਹੁਣ ਆਪਾਂ ਨੂੰ ਨੋਰਮਲ ਹਿਲਾਈ ਜਾਣਾ, ਹਿਲਾਈ ਜਾਣਾ, ਥੱਲੇ ਨਹੀਂ ਲੱਗਣ ਦੇਣਾ ਬਿਲਕੁਲ ਵੀ, ਧਿਆਨ ਰੱਖਣਾ ਪ੍ਰਸ਼ਾਦ ਦਾ। ਨਾਲ ਆਪਾਂ ਪਾਣੀ ਗਰਮ ਪਹਿਲਾਂ ਰੱਖਿਆ ਹੈ, ਵਿੱਚੇ ਖੰਡ ਪਾਈ ਹੈ, ਉਹਨੇ ਗਰਮ ਹੋ ਕੇ ਉਬਲ ਜਾਣਾ ਹੈ। ਅਤੇ ਪ੍ਰਸ਼ਾਦ ਦਾ ਜ਼ਿਆਦਾ ਧਿਆਨ ਰੱਖਣਾ ਕਿ ਇਹਨੂੰ ਆਪਾਂ ਬਾਰ-ਬਾਰ ਹਿਲਾਈ ਜਾਣਾ ਹੈ, ਇਹਨੂੰ ਰੁਕਣਾ ਨਹੀਂ ਹੈ, ਸਾਰੇ ਬੰਨਿਆਂ ਤੋਂ ਹਿਲਾਉਣਾ ਹੈ, ਆਸੇ ਪਾਸੇ ਤੋਂ ਵੀ ਜੋ ਵੀ ਲੱਗਾ ਹੈ ਸੜੇ ਨਾ ਕਿਸੇ ਬੰਨਿਓ, ਅਤੇ ਪ੍ਰਸ਼ਾਦ ਹਿਲਾ ਹਿਲਾ ਕੇ ਵਿੱਚ ਕਰੀ ਜਾਣਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਆਪਾਂ ਪ੍ਰਸ਼ਾਦ ਬਣਾਉਣੇ ਆ, ਨਾਲ ਨਾਲ ਵਾਹਿਗੁਰੂ ਸਿਮਰਨ ਦਾ ਜਾਪ ਤੁਸੀਂ ਕਰ ਸਕਦੇ ਹੋ, ਜਪਜੀ ਸਾਹਿਬ ਦਾ ਜਾਪ ਕਰ ਸਕਦੇ ਹੋ ਅਤੇ ਹੋਰ ਵੀ ਪ੍ਰਸ਼ਾਦ ਦੇ ਵਿੱਚ ਬਰਕਤ ਪੈਂਦੀ ਹੈ। ਵਾਹਿਗੁਰੂ ਦਾ ਨਾਮ ਜਪੀਏ ਤਾਂ ਭਲਾ ਹੁੰਦਾ ਹੈ ਸਾਡਾ ਆਪਣਾ ਵੀ, ਛਕਣ ਵਾਲਿਆਂ ਦਾ ਵੀ। ਅਤੇ ਇਸ ਤਰ੍ਹਾਂ ਪ੍ਰਸ਼ਾਦ ਹਿਲਾਈ ਜਾਣਾ ਹੈ, ਠੀਕ ਹੈ ਜੀ। ਇਹਨੂੰ ਆਪਾਂ ਬਰਾਊਨ ਕਰਨਾ ਹੈ, ਨਾ ਜ਼ਿਆਦਾ ਬਰਾਊਨ ਕਰਨਾ ਹੈ, ਸਾੜਨਾ ਨਹੀਂ ਹੈ ਅਤੇ ਨਾ ਹੀ ਕੱਚਾ ਰੱਖਣਾ ਹੈ, ਮਤਲਬ ਚਿੱਟਾ ਨਹੀਂ ਰੱਖਣਾ। ਚਿੱਟੇ ਦੇ ਵਿੱਚ ਪਾਣੀ ਪੈ ਗਿਆ ਅਤੇ ਪ੍ਰਸ਼ਾਦ ਜੁੜੀ ਜਾਣਾ ਹੈ, ਲੇਵੀ ਬਣ ਜਾਣੀ ਹੈ। ਜ਼ਿਆਦਾ ਲਾਲ ਹੋ ਗਿਆ ਤਾਂ ਫਿਰ ਬਿਲਕੁਲ ਉਹਦਾ ਕਲਰ ਚੇਂਜ ਹੋ ਜਾਣਾ, ਪ੍ਰਸ਼ਾਦ ਵਾਲਾ ਕਲਰ ਨਹੀਂ ਰਹਿਣਾ, ਬਿਲਕੁਲ ਗਾੜ੍ਹਾ ਕਾਲਾ ਜਿਹਾ ਪ੍ਰਸ਼ਾਦ ਬਣ ਜਾਣਾ, ਫਿਰ ਉਹ ਵੀ ਨਹੀਂ ਆਪਾਂ ਕਰਨਾ। ਬਿਲਕੁਲ ਨੋਰਮਲ ਜਦੋਂ ਇਹਦੀ ਤੁਹਾਨੂੰ ਪਤਾ ਲੱਗ ਜੇ ਕਿ ਭੁੱਜਣ ਲੱਗ ਪਿਆ, ਬਰਾਊਨ ਹੋਣ ਲੱਗ ਪਿਆ, ਉੱਧਰੋਂ ਪਾਣੀ ਜਿਹੜਾ ਤੁਹਾਡਾ ਉਬਲਣ ਲੱਗ ਪੈਣਾ ਹੈ, ਗਰਮ ਹੋ ਜਾਣਾ ਹੈ ਪਾਣੀ, ਹੈ ਨਾ। ਜਦੋਂ ਪਾਣੀ ਵੀ ਗਰਮ ਹੋ ਗਿਆ, ਫਿਰ ਤੁਸੀਂ ਜਦੋਂ ਦੇਖੋ ਹੁਣ ਪਾਣੀ ਵੀ ਜਿਹੜਾ ਆਪਣਾ ਬਿਲਕੁਲ ਗਰਮ ਹੋਣ 'ਤੇ ਆਇਆ ਹੈ, ਉਬਾਲਾ ਆ ਜਾਣਾ ਇਹਨੂੰ। ਵੇਖੋ ਹੁਣ ਪ੍ਰਸ਼ਾਦ ਵੀ ਆਪਣਾ ਬਰਾਊਨ ਹੋ ਗਿਆ। ਇਸ ਤਰ੍ਹਾਂ ਬਰਾਊਨ ਹੋ ਜਾਣਾ, ਫਿਰ ਆਪਾਂ ਥੱਲੇ ਉਹਦਾ ਸਿਲੰਡਰ ਬੰਦ ਕਰ ਦੇਣਾ, ਗੈਸ ਬੰਦ ਕਰ ਦੇਣਾ, ਕਿਉਂਕਿ ਸੜੇ ਨਾ। ਮੈਂ ਬੰਦ ਕਰ ਦਿੱਤਾ ਹੈ। ਥੱਲੇ ਪਾਇਲਟ ਚੱਲਦਾ ਪਿਆ ਹੈ, ਇੱਧਰੋਂ ਆਪਣਾ ਪਾਣੀ ਉਬਲ ਗਿਆ ਹੈ। ਹੁਣ ਆਪਾਂ ਪਾਣੀ ਚੁੱਕ ਕੇ ਆਰਾਮ ਨਾਲ ਇਹਦੇ ਵਿੱਚ ਸਹਿਜੇ ਸਹਿਜੇ ਪਾਉਣਾ, ਜਿਹੜੇ ਛਿੱਟੇ ਨਾ ਪੈਣ, ਕਿਉਂਕਿ ਪਾਣੀ ਵੀ ਉਬਲਦਾ ਪਿਆ ਹੈ, ਦੇਗ ਵੀ ਗਰਮ ਹੈ ਅਤੇ ਆਰਾਮ ਨਾਲ ਪਾਉਣਾ ਹੈ, ਪਿੱਛੇ ਹੋ ਕੇ ਪਾਉਣਾ ਹੈ, ਹੱਥ ਪਿੱਛੇ ਰੱਖਣੇ, ਇੱਕਦਮ ਵਿਚਕਾਰ ਨਹੀਂ ਰੱਖਣੇ, ਕਿਉਂਕਿ ਜਿਹੜੀ ਭਾਫ ਹੈ ਸਾਡੇ ਹੱਥਾਂ ਨੂੰ ਸਾੜੇ ਨਾ, ਹੈ ਨਾ। ਜਦੋਂ ਤੁਸੀਂ ਇਸ ਤਰ੍ਹਾਂ ਸੇਫਟੀ ਦੇ ਨਾਲ ਪ੍ਰਸ਼ਾਦ ਬਣਾਓਗੇ, ਆਰਾਮ ਨਾਲ ਪਾਣੀ ਪਾਉਣਾ, ਸਾਰਾ ਪਾਣੀ ਇੱਕਦਮ ਨਹੀਂ ਪਾਉਣਾ, ਥੋੜ੍ਹਾ ਜਿਹਾ ਪਾਣੀ ਤੁਸੀਂ ਪਹਿਲਾਂ ਪਾਉਣਾ ਹੈ, 2-3 ਵਾਰਾਂ ਕਰਕੇ ਪਾਣੀ ਪਾਉਣਾ ਹੈ। ਜਿੰਨਾ ਪਾਣੀ ਆਪਾਂ ਪ੍ਰਸ਼ਾਦ ਵਾਸਤੇ ਗਰਮ ਕੀਤਾ, ਸਾਰਾ ਨਹੀਂ ਇੱਕਦਮ ਪਾਉਣਾ। ਜੇ ਸਾਰਾ ਪਾ ਦੋਗੇ ਤਾਂ ਫਿਰ ਤੁਹਾਨੂੰ ਹਿਲਾਉਣਾ ਪ੍ਰਸ਼ਾਦ ਔਖਾ ਹੋ ਜਾਣਾ ਹੈ। 2-3 ਵਾਰਾਂ ਕਰਕੇ ਬਾਰ-ਬਾਰ ਪਾਓਗੇ ਤਾਂ ਪ੍ਰਸ਼ਾਦ ਦੇ ਵਿੱਚ ਪਾਣੀ ਵੀ ਸਾਰਾ ਪੈ ਜਾਏਗਾ ਔਰ ਪ੍ਰਸ਼ਾਦ ਦੇ ਵਿੱਚ ਪਾਣੀ ਜਿਹੜਾ ਸਾਰਾ ਉਹ ਰਿਜ਼ਰਵ ਵੀ ਹੋ ਜਾਏਗਾ। ਅਤੇ ਇਸ ਤਰ੍ਹਾਂ ਹੁਣ ਤੁਸੀਂ ਹਿਲਾਓ ਪਹਿਲਾਂ ਪ੍ਰਸ਼ਾਦ ਨੂੰ ਸਾਰੇ ਬੰਨਿਆਂ ਤੋਂ, ਜੋ ਥੱਲੇ ਨਾ ਲੱਗੇ, ਸਾਰਾ ਇੱਕ ਤਰ੍ਹਾਂ ਮਿਕਸ ਹੋ ਜੇ। ਜੇ ਪ੍ਰਸ਼ਾਦ ਦੇ ਵਿੱਚ ਪਾਣੀ ਘੱਟ ਹੋਵੇ ਤਾਂ ਪ੍ਰਸ਼ਾਦ ਸੁੱਕਾ ਸੁੱਕਾ ਜਾਂ ਭੁਰੀ ਜਾਏਗਾ ਅਤੇ ਖਾਣ ਦੇ ਵਿੱਚ ਹੀ ਪੂਰਾ ਸਵਾਦ ਨਹੀਂ ਆਏਗਾ। ਜੇ ਪ੍ਰਸ਼ਾਦ ਦੇ ਵਿੱਚ ਪਾਣੀ ਪੂਰਾ ਪਿਆ ਹੋਏਗਾ, ਫਿਰ ਉਹ ਐਟੋਮੈਟਿਕ ਸਾਰੇ ਬੰਨਿਆਂ ਤੋਂ ਕਲੀਅਰ ਹੋ ਜਾਏਗਾ, ਕੜਾਹੀ ਦੇ ਨਾਲ ਲੱਗੇਗਾ ਨਹੀਂ। ਹੁਣ ਮੈਂ ਜਿਹੜਾ ਗੈਸ ਬੰਦ ਕੀਤਾ ਸੀ, ਉਹਨੂੰ ਚਾਲੂ ਕਰ ਲਿਆ ਥੋੜ੍ਹਾ ਜਿਹਾ, ਬਿਲਕੁਲ ਮੱਠਾ ਜਿਹਾ, ਕਿਉਂਕਿ ਜਿਹੜਾ ਪਾਣੀ ਪਾਇਆ ਉਹ ਵਿੱਚ ਮਿਕਸ ਹੋ ਜੇ, ਵਿੱਚ ਚੰਗੀ ਤਰ੍ਹਾਂ ਜਿਹੜਾ ਰਚ ਮਿਚ ਜਾਵੇ, ਹੈ ਨਾ। ਹਿਲਾਈ ਜਾਣਾ ਪੂਰਾ ਪ੍ਰਸ਼ਾਦ। ਬਿਲਕੁਲ ਕੜਾਹੀ ਦੇ ਨਾਲ ਪ੍ਰਸ਼ਾਦ ਨਹੀਂ ਲੱਗਣਾ ਚਾਹੀਦਾ, ਉਹ ਪ੍ਰਸ਼ਾਦ ਬੈਸਟ ਹੁੰਦਾ ਏ। ਨਾਲ ਦੀ ਨਾਲ ਫਿਰ ਘਿਓ ਛੱਡਣਾ ਸ਼ੁਰੂ ਕਰ ਦੇਵੇ ਪ੍ਰਸ਼ਾਦ। ਅਤੇ ਹੁਣ ਆਪਾਂ ਬਿਲਕੁਲ ਇੱਕ ਤਰ੍ਹਾਂ ਹਿਲਾ ਲਿਆ, ਜਿਹੜਾ ਮਿਕਸ ਹੋ ਗਿਆ, ਹੈ ਨਾ, ਪਾਣੀ ਪਾ ਕੇ। ਉਸ ਤੋਂ ਬਾਅਦ ਜਿੰਨਾ ਫਿਰ ਪਾਣੀ ਬਚਿਆ ਏ, ਉਹ ਵੀ ਆਪਾਂ ਪਾ ਦੇਣਾ ਏ, ਕਿਉਂਕਿ ਪਾਣੀ ਮੈਂ ਪੂਰਾ ਤੋਲ ਕੇ ਰੱਖਿਆ ਹੋਇਆ ਸੀ। ਤੋਲ ਕੇ ਰੱਖੀਏ ਤਾਂ ਪਾਣੀ ਬਿਲਕੁਲ ਸਹੀ ਪੈ ਜਾਂਦਾ। ਕਈ ਵਾਰ ਜੇ ਆਪਾਂ ਤੋਲੀਏ ਨਾ, ਫਿਰ ਕਈ ਵਾਰ ਪਾਣੀ ਸਾਡੇ ਤੋਂ ਵੱਧ ਵੀ ਪੈ ਜਾਂਦਾ, ਫਿਰ ਕਈ ਵਾਰ ਪਾਣੀ ਘੱਟ ਵੀ ਰਹਿ ਜਾਂਦਾ। ਜੇ ਤੋਲਿਆ ਹੋਵੇ ਪਾਣੀ ਨਾਲ ਪੂਰਾ ਪੂਰਾ, ਫਿਰ ਓਨਾ ਪਾਣੀ ਸਾਨੂੰ ਪਤਾ ਹੁੰਦਾ ਵੀ ਇੰਨਾ ਪੈ ਜਾਣਾ, ਫਿਰ ਪ੍ਰਸ਼ਾਦ ਬਹੁਤ ਵਧੀਆ ਬਣਦਾ। ਫਿਰ ਪ੍ਰਸ਼ਾਦ ਘਿਓ ਵੀ ਛੱਡਦਾ ਏ ਅਤੇ ਛਕਣ ਦੇ ਵਿੱਚ ਵੀ ਬਹੁਤ ਸਵਾਦਿਸ਼ਟ ਬਣਦਾ ਹੈ। ਖੰਡ ਵੀ ਪ੍ਰੋਪਰ ਪਾਈ ਹੈ, ਸਾਰਾ ਕੁਛ ਆਪਾਂ ਪ੍ਰੋਪਰ ਪਾਇਆ ਹੈ। ਫਿਰ ਆਪਾਂ ਨੂੰ 2-3 ਮਿੰਟ ਹਿਲਾਉਣਾ ਹੈ, ਪੂਰਾ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਐਨ ਰੰਗ ਵਧੀਆ ਬਣ ਜਾਣਾ ਪ੍ਰਸ਼ਾਦ ਦਾ। ਅਤੇ ਹਿਲਾ ਕੇ ਆਪਾਂ ਚੰਗੀ ਤਰ੍ਹਾਂ ਨੂੰ ਪ੍ਰਸ਼ਾਦ ਨੂੰ ਅਤੇ ਮਿਕਸ ਕਰ ਦੇਣਾ ਪੂਰਾ, ਹੈ ਨਾ। ਜਦੋਂ ਮਿਕਸ ਹੋ ਗਿਆ ਅਤੇ ਫਿਰ ਉਹਨੇ ਸਹਿਜੇ ਸਹਿਜੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਦੇਖੋ ਹੁਣ ਇਸ ਤਰ੍ਹਾਂ ਹਿਲਾਈ ਜਾਣਾ ਬਿਲਕੁਲ ਆਰਾਮ ਨਾਲ, ਕਾਹਲੀ ਨਹੀਂ ਕਰਨੀ ਕਿਸੇ ਬੰਨੇ ਵੀ, ਸਾਰੇ ਬੰਨਿਆਂ ਤੋਂ ਹਿਲਾਉਣਾ, ਥੱਲੇ ਨਾ ਲੱਗੇ, ਗੈਸ ਘੱਟ ਰੱਖਣਾ, ਠੀਕ ਹੈ ਜੀ। ਵੇਖੋ ਹੁਣ ਐਨ ਨਰਮ ਪ੍ਰਸ਼ਾਦ ਬਣਨਾ ਚਾਹੀਦਾ। ਜਦੋਂ ਨਰਮ ਪ੍ਰਸ਼ਾਦ ਬਣ ਗਿਆ, ਫਿਰ ਉਹ ਸੁੱਕਾ ਸੁੱਕਾ ਤੁਹਾਡੇ ਗਲੇ ਦੇ ਵਿੱਚ ਅੜੇਗਾ ਨਹੀਂ, ਛਕਣ ਲੱਗਿਆ ਵੀ ਤੁਹਾਡੇ ਗਲੇ ਨੂੰ ਲੱਗੇਗਾ ਨਹੀਂ।
ਜਦੋਂ ਤੁਸੀਂ ਨਰਮ ਪ੍ਰਸ਼ਾਦ ਬਣਾਓਗੇ, ਘਿਓ ਛੱਡਿਆ ਹੋਏਗਾ ਪ੍ਰਸ਼ਾਦ ਨੇ, ਉਹ ਬਹੁਤ ਵਧੀਆ ਪ੍ਰਸ਼ਾਦ ਬਣਦਾ ਫਿਰ। ਅਤੇ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ ਪ੍ਰਸ਼ਾਦ ਬਣਾਉਣਾ। ਇਹ ਵੀ ਇੱਕ ਵਾਹਿਗੁਰੂ ਦੀ ਸੇਵਾ ਹੈ, ਦਾਤ ਹੈ। ਕਈ ਸਿੰਘ ਬਹੁਤ ਸੋਹਣਾ ਪ੍ਰਸ਼ਾਦ ਬਣਾਉਂਦੇ ਨੇ। ਅਸੀਂ ਵੀ ਆਪਣੇ ਉਸਤਾਦਾਂ ਤੋਂ, ਗੁਰੂਆਂ ਤੋਂ ਸਿੱਖਿਆ ਹੈ ਮਹਾਰਾਜ ਦੀ ਦੇਗ ਬਣਾਉਣੀ। ਅਤੇ ਬਿਲਕੁਲ ਕੜਾਹੀ ਨੂੰ ਕਿਸੇ ਪਾਸੇ ਜਿਹੜਾ ਪ੍ਰਸ਼ਾਦ ਉਹ ਨਹੀਂ ਲੱਗਦਾ ਜੇ ਸਹੀ ਬਣਿਆ ਹੋਵੇ ਤਾਂ। ਹੁਣ ਫਿਰ ਮੈਂ ਇਹਦਾ ਗੈਸ ਬੰਦ ਕਰ ਦੇਣਾ, ਬਿਲਕੁਲ ਪ੍ਰਸ਼ਾਦ ਆਪਣਾ ਰੈਡੀ, ਘਿਓ ਛੱਡ ਰਿਹਾ ਹੈ। ਹੁਣ ਇਹਨੂੰ ਆਪਾਂ ਫਿਰ ਧੋ ਕੇ, ਉਹ ਜਿਹੜਾ ਪਤੀਲਾ ਸੀ ਆਪਣਾ ਪਾਣੀ ਵਾਲਾ, ਚਾਸਨੀ ਵਾਲਾ, ਉਹਨੂੰ ਧੋ ਕੇ ਅਤੇ ਆਪਾਂ ਉਹਦੇ ਵਿੱਚ ਇਹਨੂੰ ਕੱਢ ਲੈਣਾ ਹੈ। ਪ੍ਰਸ਼ਾਦ ਆਪਣਾ ਬਿਲਕੁਲ ਰੈਡੀ ਹੋ ਗਿਆ। ਦੇਖੋ ਹੁਣ ਕਿਸੇ ਬੰਨੇ ਵੀ ਲੱਗਦਾ ਨਹੀਂ ਪਿਆ, ਸਾਰੇ ਬੰਨੇ ਘੁੰਮਦਾ ਪਿਆ ਪ੍ਰਸ਼ਾਦ ਆਪਣਾ, ਹੈ ਨਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਪ੍ਰਸ਼ਾਦ ਤਿਆਰ ਹੋ ਗਿਆ। ਸੰਡੇ ਦਾ ਦੀਵਾਨ ਸਜਣਾ ਹੈ, ਸਾਰੀ ਸੰਗਤ ਨੂੰ ਆਪਾਂ ਪ੍ਰਸ਼ਾਦ ਵਰਤਾਉਣਾ ਹੈ। ਅਤੇ ਇਹ 1.5 ਕਿੱਲੋ ਮੱਖਣ, 1.5 ਕਿੱਲੋ ਆਟਾ, 1.5 ਕਿੱਲੋ ਖੰਡ, 6 ਕਿੱਲੋ ਪਾਣੀ, ਇੰਨਾ ਪ੍ਰਸ਼ਾਦ ਬਣਾਇਆ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ। ਆਪ ਸੰਗਤਾਂ ਨੂੰ ਦਰਸ਼ਨ ਕਰਾਏ ਨੇ ਅਤੇ ਆਪ ਸੰਗਤਾਂ ਨੇ ਅਸੀਸਾਂ ਬਖਸ਼ਣੀਆਂ, ਆਸ਼ੀਰਵਾਦ ਦੇਣਾ, ਮਹਾਰਾਜ ਦੀ ਸੇਵਾ ਚੱਲਦੀ ਰਹੇ। ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਸੇਵਾ ਲੈਂਦੇ ਰਹਿਣ, ਗੁਰੂ ਘਰ ਦੇ ਸੇਵਾ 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 ਸਿਮਰਨ ਦੇ ਨਾਲ ਜੋੜ ਕੇ ਰੱਖਣ। ਅਤੇ ਮੇਰਾ ਮਨ ਕੀਤਾ ਕਿ ਅੱਜ ਦੇਗ ਬਣਾਉਣੀ। ਕਈਆਂ ਮੇਰੇ ਵੀਰਾਂ ਨੂੰ ਨਹੀਂ ਪਤਾ ਲੱਗਦਾ ਕਿੰਨਾ ਕੁ ਪ੍ਰਸ਼ਾਦ ਆਪਾਂ ਭੁੰਨਣਾ ਹੈ, ਕੀ ਕਰਨਾ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਆਸ਼ੀਰਵਾਦ ਬਖਸ਼ਿਓ, ਪਿਆਰ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।